Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। Welcome, ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਸਿੰਘ ਸਾਹਿਬ, ਮੈਨੂੰ ਆਵਾਜ਼ ਆ ਰਹੀ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅੱਛਾ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਬਈ ਪੰਜਾਬ ਦੇ ਸਾਬਕਾ IG Chahal ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਤੇ 12 ਸਫ਼ਿਆਂ ਦੇ ਨੋਟ ਦੇ ਵਿੱਚ ਕੀ ਲਿਖਿਆ ਉਹਨੇ?
ਸਿੰਘ ਸਾਹਿਬ, ਜਿਹੜੇ ਅਮਰ ਸਿੰਘ ਚਹਿਲ ਆ, ਇਹ ਪੰਜਾਬ ਦੇ ਸਾਬਕਾ IG ਆ, ਇੰਸਪੈਕਟਰ ਜਨਰਲ ਆਫ ਪੁਲਿਸ ਸਾਬਕਾ, ਇਹ ਪਟਿਆਲੇ ਦੇ ਵਿੱਚ ਰਹਿੰਦੇ ਆ। ਇਹਨਾਂ ਨੇ ਆਪਦੇ ਗਨਮੈਨ ਦੀ ਰਿਵਾਲਵਰ ਲਈ ਤੇ ਆਪਦੇ ਢਿੱਡ ਦੇ ਵਿੱਚ ਗੋਲੀ ਮਾਰ ਲਈ। ਤੁਰੰਤ ਇਹਨਾਂ ਨੂੰ ਪਟਿਆਲੇ ਦੇ ਇੱਕ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਜਿੰਨੀ ਕੁ ਜਾਣਕਾਰੀ ਮਿਲੀ ਆ, ਹੁਣ ਇਹਨਾਂ ਦੀ ਸਰਜਰੀ ਹੋ ਚੁੱਕੀ ਆ, ਖਤਰੇ ਤੋਂ ਬਾਹਰ ਆ, ਪਰ ਤੰਦਰੁਸਤ ਹੋਣ ਤੇ ਵਕਤ ਲੱਗੂਗਾ। ਜਿਹੜੇ ਪਟਿਆਲੇ ਦੇ SSP ਆ ਵਰੁਣ ਸ਼ਰਮਾ, ਉਹਨਾਂ ਨੇ ਗੱਲ ਕਹੀ ਆ ਵੀ ਜਦੋਂ ਸਾਨੂੰ ਸੂਚਨਾ ਮਿਲੀ ਤੇ ਤੁਰੰਤ ਪੁਲਿਸ ਦੀਆਂ ਟੀਮਾਂ ਇਹਨਾਂ ਦੇ ਘਰ ਦੇ ਵਿੱਚ ਪਹੁੰਚ ਗਈਆਂ ਸੀ। ਇਹ ਹੋ ਗਈ ਜੀ ਇੱਕ ਗੱਲ। ਦੂਜੀ ਗੱਲ ਜੀ, 12 ਸਫ਼ਿਆਂ ਦੇ ਵਿੱਚ ਇਹਨਾਂ ਨੇ ਲਿਖਿਆ ਕੀ ਆ? ਅਸਲ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਨਵੇਂ ਖੜੇ ਹੁੰਦੇ ਆ। ਇਹਨਾਂ ਦੇ ਕਹਿਣ ਮੁਤਾਬਕ ਸੁਸਾਈਡ ਨੋਟ ਇਹਨਾਂ ਨੇ ਜਿਹੜਾ ਲਿਖਿਆ, ਉਹਦੇ 'ਚ ਕਿਹਾ ਜੀ ਕਿ ਵੈਲਥ ਇਕੁਇਟੀ ਐਡਵਾਈਜ਼ਰ ਦੱਸ ਕੇ ਤੇ 8 ਕਰੋੜ ਤੇ 10 ਲੱਖ ਰੁਪਏ ਦੀ ਮੇਰੇ ਨਾਲ ਠੱਗੀ ਹੋਈ ਆ। ਇਹ ਕਹਿੰਦੇ ਜੀ WhatsApp ਦੇ ਉੱਤੇ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਗਰੁੱਪ ਸਰਗਰਮ ਆ, ਜਿਹੜੇ ਕਹਿੰਦੇ ਵੀ ਇਨਵੈਸਟਮੈਂਟ ਕਰੋ, ਤੁਹਾਨੂੰ ਉਹਦੇ ਵਿੱਚ ਇੰਨਾ ਮੁਨਾਫਾ ਹੋਊਗਾ, ਇੰਨਾ ਮੁਨਾਫਾ ਹੋਊਗਾ। ਮੈਂ ਉਹਦੇ ਝਾਂਸੇ ਦੇ ਵਿੱਚ ਆ ਗਿਆ, ਮੈਂ ਆਪਦੇ ਸਾਥੀਆਂ ਦੇ ਵੀ, ਮੈਂ ਆਪਦੇ ਵੀ ਪੈਸੇ ਗਰੰਟੀ ਦੇ ਉੱਤੇ ਲਵਾਈ ਗਿਆ ਤੇ ਬਾਅਦ ਦੇ ਵਿੱਚ ਮੇਰੇ ਨਾਲ ਠੱਗੀ ਵੱਜ ਗਈ। ਤੇ ਫਿਰ ਭਾਈ ਮੈਂ ਹੁਣ ਚਾਹੁੰਦਾ ਜੀ ਕਿ ਮੈਂ ਮਾਨਸਿਕ ਤੌਰ ਤੇ ਪਰੇਸ਼ਾਨ ਬਹੁਤ ਆ ਤੇ ਮੈਂ DGP ਗੌਰਵ ਯਾਦਵ ਸਾਹਿਬ ਤੋਂ ਚਾਹੁੰਦਾ ਜੀ ਕਿ ਮੇਰੇ ਜਾਣ ਤੋਂ ਬਾਅਦ ਇਹਦੀ ਮੁਕੰਮਲ ਪੜਤਾਲ ਕਰਾਈ ਜਾਵੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਚਲੋ ਇਹਨਾਂ ਦੀ ਜ਼ਿੰਦਗੀ ਬਚ ਗਈ, ਇਹ ਬਚੇ ਰਹਿਣ, ਤੰਦਰੁਸਤ ਰਹਿਣ, ਵੀ ਜੇਕਰ ਇੱਕ IG level ਦਾ ਅਧਿਕਾਰੀ ਇਹ ਜਿਹੜੀ ਆਨਲਾਈਨ ਇਨਵੈਸਟਮੈਂਟ ਦੇ ਝਾਂਸੇ ਦੇ ਵਿੱਚ ਆ ਕੇ ਫਸ ਸਕਦਾ, ਤੇ ਫਿਰ ਮੇਰੇ ਤੁਹਾਡੇ ਵਰਗਿਆਂ ਦਾ ਕੀ ਬਣਦਾ ਹੋਊਗਾ? ਸਵਾਲ ਇਹ ਹੈ ਜੀ, ਕਿਉਂਕਿ ਪੁਲਿਸ ਨੇ ਤਾਂ ਇਹੋ ਜਿਹੀ ਇਨਵੈਸਟਮੈਂਟ ਦੇ ਨਾਂ ਦੇ ਉੱਤੇ ਠੱਗੀ ਮਾਰਨ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਕਰਨੀ ਹੁੰਦੀ ਆ। ਇੱਥੇ IG level ਦੇ ਅਧਿਕਾਰੀ ਖੁਦ ਇਸ ਮਸਲੇ 'ਚ ਫਸ ਜਾਂਦੇ ਆ ਤੇ ਹੱਲ ਉਹਦੇ ਵਿੱਚ ਇਹ ਕੱਢਦੇ ਜੀ ਕਿ ਆਪਾਂ ਚਲੋ ਖੁਦਕੁਸ਼ੀ ਕਰ ਲੈਂਦੇ ਆ। ਸੋ ਇਹ ਬੜੇ ਸੋਚਣ ਵਾਲੀ ਗੱਲ ਹੈ ਜੀ ਕਿ ਮੇਰੇ ਲਈ, ਬਾਕੀ ਸਭ ਦੇ ਲਈ, ਕਿ ਅਸੀਂ ਆਨਲਾਈਨ ਇਨਵੈਸਟਮੈਂਟ ਦੇ ਝਾਂਸੇ ਦੇ ਵਿੱਚ ਨਾ ਆਇਆ ਕਰੀਏ, ਨਹੀਂ ਤਾਂ ਖਬਰਾਂ ਇਹੋ ਜਿਹੀਆਂ ਆਉਂਦੀਆਂ ਜੀ।
ਨਾ ਕਿਤੇ ਇਹ ਨਾ ਸ਼ੁਰੂ ਹੋ ਜਾਏ ਵੀ ਸਰਕਾਰੀ ਤਨਖਾਹ ਲੈਣ ਵਾਲੇ IG ਕੋਲੇ 8 ਕਰੋੜ ਰੁਪਈਆ ਕਿੱਥੋਂ ਆ ਗਿਆ?
ਇਹ ਕਹਿੰਦੇ ਜੀ ਮੈਂ ਆਪਣੇ ਦੋਸਤਾਂ, ਮੈਂ ਆਪਣੇ ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਤੋਂ ਪੈਸੇ ਲੈ ਕੇ ਇਨਵੈਸਟ ਕੀਤੇ ਸੀਗੇ।
ਤੇ ਬਾਕੀ ਸਾਨੂੰ ਇਹ ਦੱਸੋ ਵੀ ਸਕੂਲ ਦੇ ਜਿਹੜੇ ਵਿਦਿਆਰਥੀਆਂ ਦੇ ਝਗੜੇ ਦੇ ਵਿੱਚ ਕਹਿੰਦੇ ਗੋਲੀ ਚੱਲੀ ਆ ਤੇ ਕਾਫੀ ਖੂਨ ਖਰਾਬਾ ਹੋਇਆ ਉੱਥੇ, ਕਿੱਥੇ ਹੋਇਆ ਜੀ ਇਹ ਹਾਦਸਾ?
ਬਿਲਕੁਲ ਜੀ, ਇਹ ਅੰਮ੍ਰਿਤਸਰ ਤੋਂ ਖਬਰ ਆਈ ਜੀ। ਅੰਮ੍ਰਿਤਸਰ ਦੇ ਵਿੱਚ ਇਹ ਕੁਝ ਵਾਪਰਿਆ। ਇੱਥੇ ਪਤਾ ਲੱਗਾ ਜੀ ਕਿ ਇੱਥੇ ਅੰਮ੍ਰਿਤਸਰ ਦੇ ਲੋਹਾਰਕਾ ਰੋਡ ਦੇ ਉੱਤੇ ਤੇ ਅੱਜ ਆਥਣ ਦੇ ਵੇਲੇ ਦਹਿਸ਼ਤ ਫੈਲ ਗਈ, ਜਦੋਂ ਦੋ ਮੁੰਡਿਆਂ ਦੇ ਵਿੱਚ ਹੋਈ ਲੜਾਈ ਦੇ ਵਿੱਚ ਗੋਲੀਆਂ ਚੱਲ ਪਈਆਂ। ਇਸ ਗੋਲੀਬਾਰੀ ਦੇ ਵਿੱਚ ਇੱਕ ਮੁੰਡਾ ਗੰਭੀਰ ਜ਼ਖਮੀ ਹੋ ਗਿਆ, ਉਹਨੂੰ ਤੁਰੰਤ ਸਿਵਲ ਹਸਪਤਾਲ ਅੰਮ੍ਰਿਤਸਰ 'ਚ ਦਾਖਲ ਕਰਵਾਇਆ ਗਿਆ। ਪੁਲਿਸ ਨੇ ਗੱਲ ਕਹੀ ਹੈ ਵੀ ਜਿਹੜਾ ਮੁੰਡਾ ਜ਼ਖਮੀ ਹੋਇਆ ਇਹ 11ਵੀਂ ਕਲਾਸ ਦਾ ਵਿਦਿਆਰਥੀ ਹੈ, ਅਸ਼ਪ੍ਰੀਤ ਸਿੰਘ।
ਹੁਣ ਅਗਲੀ ਗੱਲ ਇਹ ਜੀ ਕਿ 11ਵੀਂ ਤੇ 12ਵੀਂ ਦੇ ਵਿਦਿਆਰਥੀਆਂ ਵਿੱਚ ਕੋਈ ਨਾ ਕੋਈ ਲੜਾਈ ਝਗੜਾ ਹੋਇਆ। ਉਸ ਤੋਂ ਬਾਅਦ ਮਾਮਲੇ ਨੂੰ ਸੁਲਝਾਉਣ ਵਾਸਤੇ ਲੋਹਾਰਕਾ ਰੋਡ ਦੇ ਉੱਤੇ ਇਕੱਠੇ ਹੋਏ, ਲੜਾਈ ਇੱਥੇ ਫੇਰ ਸ਼ੁਰੂ ਹੋ ਗਈ। ਸੋ ਪਤਾ ਲੱਗਾ ਜੀ ਇਸ ਘਟਨਾ ਦੇ ਵਿੱਚ ਇੱਕ ਮੁੰਡੇ ਨੇ, ਹਰਿੰਦਰ ਸਿੰਘ ਨੇ ਗੋਲੀ ਚਲਾਤੀ, ਜਿਹੜੀ ਅਸ਼ਪ੍ਰੀਤ ਸਿੰਘ ਦੀ ਲੱਤ ਦੇ ਵਿੱਚ ਵੱਜੀ ਹੈ। ਮੌਕੇ ਦੇ ਉੱਤੇ 5 ਤੋਂ ਲੈ ਕੇ 6 ਰਾਉਂਡ ਫਾਇਰ ਕੀਤੇ ਗਏ ਆ। ਹੁਣ ਸਵਾਲ ਇੱਥੇ ਪੈਦਾ ਹੁੰਦਾ ਵੀ 11ਵੀਂ 12ਵੀਂ ਕਲਾਸ ਵਾਲੇ ਮੁੰਡੇ ਪਿਸਤੌਲਾਂ ਲਈ ਫਿਰਦੇ ਆ, ਇਹਨਾਂ ਦੇ ਕੋਲੇ ਕਿਤਾਬ ਹੋਵੇ ਨਾ ਹੋਵੇ, ਪਰ ਕੁਝ ਕੁ ਇਹੋ ਜਿਹੇ ਆ ਜਿਹੜੇ ਕਿ ਪਿਸਤੌਲਾਂ ਦੀ ਵਰਤੋਂ ਐ ਕਰਦੇ।
ਬਾਕੀ ਉਸਤਾਦ ਪੂਰਨ ਸ਼ਾਹ ਕੋਟੀ ਜੀ ਕਹਿੰਦੇ ਉਹਨਾਂ ਦਾ ਇੰਤਕਾਲ ਹੋ ਗਿਆ ਜੀ।
ਤੇ ਬੜੇ ਦੁੱਖ ਦੀ ਖਬਰ ਹੈ ਜੀ, ਅੱਜ 72 73 ਸਾਲ ਦੀ ਉਮਰ ਸੀ ਜੀ ਸ਼ਾਹ ਕੋਟੀ ਸਾਹਿਬ ਦੀ। ਬੜੀ ਵੱਡੀ, ਬੜੀ ਮਹਾਨ ਹਸਤੀ, ਜਿਨ੍ਹਾਂ ਨੇ ਕਦੇ ਜ਼ਿੰਦਗੀ ਦੇ ਵਿੱਚ ਇਹ ਨਹੀਂ ਵੀ ਕਮਰਸ਼ੀਅਲ ਹੀ ਕਰਨਾ, ਜਿਨ੍ਹਾਂ ਨੇ, ਮੈਂ ਸੋਚਦਾ ਹੁੰਦਾ ਵੀ ਸਾਡੇ ਕੋਲੇ ਪੰਜਾਬੀ ਸੰਗੀਤ ਦੀ ਭਗਤੀ ਕਰਨ ਵਾਲੇ ਕੁਝ ਕੁ ਬੰਦੇ ਹੀ ਆ ਜਿਨ੍ਹਾਂ ਨੇ ਭਗਤੀ ਕੀਤੀ ਹੈ ਇਸ ਤਰੀਕੇ ਦੀ, ਜਿਨ੍ਹਾਂ ਨੇ ਕਦੇ ਪੈਸਾ ਕਮਾਉਣ ਦੇ ਵੱਲ ਗੌਰ ਹੀ ਨਹੀਂ ਕੀਤੀ। ਇੱਕ ਵਾਰੀ ਉਹਨਾਂ ਨੇ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਸੀ, ਕਹਿੰਦੇ ਜੀ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ 1 ਲੱਖ ਰੁਪਈਆ ਇਕੱਠਾ ਸਲੀਮ ਤੋਂ ਲੈ ਕੇ, ਜਦੋਂ ਸਲੀਮ ਕਮਾ ਕੇ ਲਿਆਇਆ ਤੇ ਉਹ ਮੈਂ ਦੇਖਿਆ, ਨਹੀਂ ਤਾਂ ਮੈਂ ਜ਼ਿੰਦਗੀ ਦੇ ਵਿੱਚ ਕਦੇ ਪੈਸੇ ਕਮਾਏ ਹੀ ਨਹੀਂ ਸੀਗੇ, ਐਂ ਹੀ ਚੱਲੀ ਗਿਆ ਸਾਰਾ ਕੁਝ। ਸੋ ਪੂਰਨ ਸ਼ਾਹ ਕੋਟੀ ਦੇ ਜਿਹੜੇ ਸ਼ਾਗਿਰਦ ਆ, ਉਹ ਜਸਵੀਰ ਜੱਸੀ ਵੀ ਆ, ਹੰਸਰਾਜ ਹੰਸ ਹੋਰੀ ਵੀ ਆ, ਸੈਂਕੜੇ ਹੋਰ ਵੀ ਆ ਜਿਨ੍ਹਾਂ ਨੇ ਬਹੁਤ ਨਾਮਣਾ ਖੱਟਿਆ। ਸਲੀਮ ਇਹਨਾਂ ਦਾ ਪੁੱਤ ਹੈ ਜੀ ਪੂਰਨ ਸ਼ਾਹ ਕੋਟੀ ਦਾ, ਤੇ ਪਰਵੇਜ਼ ਪੇਜੀ ਇਹ ਵੀ ਪੁੱਤ ਹੈ ਇਹਨਾਂ ਦਾ। ਸੋ ਅੱਜ ਮੈਂ ਜਾ ਕੇ ਵੀ ਆਇਆ ਕਿ ਜਲੰਧਰ ਦੇ ਦਿਓਲ ਨਗਰ ਦੇ ਵਿੱਚ ਘਰ ਹੈ ਇਹਨਾਂ ਦਾ। ਕੱਲ ਨੂੰ ਇਹਨਾਂ ਨੂੰ ਸਪੁਰਦੇ ਖਾਕ ਕੀਤਾ ਜਾਣਾ ਜੀ ਦੁਪਹਿਰੇ 12 ਵਜੇ, ਯਾਨੀ ਕਿ ਭਾਰਤ ਦੇ ਮੰਗਲਵਾਰ ਨੂੰ ਦੁਪਹਿਰੇ 12 ਵਜੇ ਸਪੁਰਦੇ ਖਾਕ ਕੀਤਾ ਜਾਣਾ। ਸੋ ਸ਼ਾਹ ਕੋਟੀ ਸਾਹਿਬ ਪਿਛਲੇ ਕੁਝ ਕੁ ਸਮੇਂ ਤੋਂ ਥੋੜੇ ਬਹੁਤ ਢਿੱਲੇ ਮੱਠੇ ਸੀਗੇ, ਪਰ ਇੰਨੇ ਬਿਮਾਰ ਨਹੀਂ ਸੀ ਕਿ ਭਾਈ ਕਹੀਏ ਵੀ ਉਹਨਾਂ ਦੀ ਮੌਤ ਦਾ ਕਾਰਨ ਬਣ ਸਕਦਾ। ਪਰ ਇਸ ਵਰੇ ਦੇ ਵਿੱਚ ਸਿੰਘ ਸਾਹਿਬ ਸਾਡੇ ਕੋਲ ਬੜੀਆਂ ਵੱਡੀਆਂ ਹਸਤੀਆਂ ਤੁਰ ਗਈਆਂ। ਫੌਜਾ ਸਿੰਘ ਜੀ ਇਸ ਵਰੇ ਦੇ ਵਿੱਚ ਗਏ ਆ, ਜਸਵਿੰਦਰ ਭੱਲਾ ਸਾਹਿਬ ਗਏ ਆ, ਚਰਨਜੀਤ ਅਹੂਜਾ ਸਾਹਿਬ ਗਏ ਆ, ਰਾਜਵੀਰ ਜਵੰਦਾ ਹੋਰੀ ਗਏ ਆ, ਹੁਣ ਸ਼ਾਹ ਕੋਟੀ ਸਾਹਿਬ ਚਲੇ ਗਏ ਆ, ਵਰਿੰਦਰ ਘੁੰਮਣ ਵਰਗਾ ਜਿਹੜਾ ਬੋਡੀ ਬਿਲਡਰ ਉਹ ਚਲਾ ਗਿਆ, ਹੋਰ ਬੜੀਆਂ ਵੱਡੀਆਂ ਹਸਤੀਆਂ ਗਈਆਂ ਜੀ।
ਤੇ ਮਨਪ੍ਰੀਤ ਇਆਲੀ ਜਿਨ੍ਹਾਂ ਨੇ ਆਪਣੇ ਸੁਧਾਰਵਾਦੀ ਗਰੁੱਪ ਸੀ, ਜਿਹਨੂੰ ਪਹਿਲਾਂ ਬਾਗੀ ਗਰੁੱਪ ਵੀ ਕਹਿੰਦੇ ਸੀ, ਉਹਨਾਂ ਨਾਲ ਕਾਫੀ ਨੇੜਤਾ ਤੇ ਉਹਨਾਂ ਦੇ ਲੀਡਰ ਸਨ ਇਹ, ਹੁਣ ਉਹਨਾਂ ਨੂੰ ਕਿਉਂ ਕਹਿਣਾ ਪਿਆ ਕਿ ਮੇਰਾ ਕੋਈ ਮਤਭੇਦ ਨਹੀਂ?
ਅਸਲ ਦੇ ਵਿੱਚ ਨਾ ਜੀ ਮਨਪ੍ਰੀਤ ਇਆਲੀ ਨੇ 2 ਦਿਨ ਪਹਿਲਾਂ ਇੱਕ ਬਿਆਨ ਦਿੱਤਾ ਸੀ। ਉਹ ਕਹਿੰਦੇ ਵੀ ਜਿਹੜੇ ਮੇਰੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਵਿੱਚ ਜਿੱਤੇ ਆ ਉਮੀਦਵਾਰ, ਇਹ ਆਜ਼ਾਦ ਤੌਰ ਦੇ ਉੱਤੇ ਜਿੱਤੇ ਆ, ਆਜ਼ਾਦ ਉਮੀਦਵਾਰ ਸੀ, ਨਾ ਕਿ ਇਹ ਅਕਾਲੀ ਦਲ ਪੁਨਰ ਸੁਰਜੀਤੀ ਦੇ ਉਮੀਦਵਾਰ ਸੀ। ਉਹ ਕਹਿੰਦੇ ਜੀ ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਸੀਗਾ। ਹੁਣ ਇਸ ਗੱਲ ਦੇ ਉੱਤੇ ਸਵਾਲ ਪੈਦਾ ਹੋ ਗਿਆ ਵੀ ਅਕਾਲੀ ਦਲ ਪੁਨਰ ਸੁਰਜੀਤੀ ਵਿੱਚ ਤਾਂ ਖਿਲਾਰਾ ਪੈ ਵੀ ਗਿਆ। ਹੁਣ ਉਸ ਤੋਂ ਅਗਲੀ ਗੱਲ ਹੈ ਜੀ ਕਿ ਲੰਘੇ ਕੱਲ ਇੱਕ ਮੀਟਿੰਗ ਹੋਈ ਆ ਪੁਨਰ ਸੁਰਜੀਤੀ ਦਲ ਦੀ। ਇਹਦੇ ਵਿੱਚ ਕਹਿੰਦੇ ਵੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪ੍ਰਧਾਨ, ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕਰਤੀ। ਕਹਿੰਦੇ ਜੀ ਮੈਂ ਪ੍ਰਧਾਨ ਨਹੀਂ ਰਹਿਣਾਗਾ, ਕਿਸੇ ਹੋਰ ਨੂੰ ਪ੍ਰਧਾਨ ਲਾ ਲਓ, ਵੀ ਨਾ ਮੇਰੀ ਪਹਿਲਾਂ ਕੋਈ ਇੱਛਾ ਸੀ ਨਾ ਮੇਰੀ ਹੁਣ ਇੱਛਾ, ਵੀ ਜਿਸ ਤਰੀਕੇ ਦੇ ਨਾਲ ਆਪਣੇ ਨੇਤਾ ਬਿਆਨ ਦੇ ਰਹੇ ਆ ਤੇ ਮੈਂ ਇਸ ਹਾਲਾਤ ਦੇ ਵਿੱਚ ਪ੍ਰਧਾਨ ਨਹੀਂ ਰਹਿ ਸਕਦਾ, ਮੈਂ ਕੰਮ ਨਹੀਂ ਕਰ ਸਕਦਾ। ਚਲੋ ਅਸਤੀਫਾ ਤਾਂ ਮਨਜ਼ੂਰ ਨਹੀਂ ਹੋਇਆ, ਪਰ ਹੁਣ ਮਨਪ੍ਰੀਤ ਇਆਲੀ ਨੇ ਸਪਸ਼ਟੀਕਰਨ ਦਿੱਤਾ।
ਉਹ ਕਹਿੰਦੇ ਜੀ ਮੇਰੇ ਕਿਸੇ ਨੂੰ ਇਦਾਂ ਕਹਿਣ ਦਾ ਮਤਲਬ ਇਹ ਨਹੀਂ ਸੀ ਕਿ ਮੈਂ ਕਿਸੇ ਨੂੰ ਡੀਗ੍ਰੇਡ ਕਰਦਾ। ਮੇਰਾ ਮਤਲਬ ਕਹਿਣ ਦਾ ਇਹ ਸੀਗਾ ਕਿ ਦੇਖੋ, ਮੈਂ ਪੁਨਰ ਸੁਰਜੀਤੀ ਦਲ ਦੀ ਕਦੇ ਮੀਟਿੰਗ 'ਚ ਨਹੀਂ ਗਿਆ, ਕਦੇ ਕੋਈ ਸਰਗਰਮੀ 'ਚ ਹਿੱਸਾ ਨਹੀਂ ਲਿਆ। ਮੇਰੀ ਤਾਂ ਡਿਊਟੀ ਸੀ 5 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ ਬਣਾਈ ਗਈ ਸੀ, ਉਹਦੇ ਵਿੱਚ ਮੇਰੀ ਡਿਊਟੀ ਸੀ ਵੀ ਭਾਈ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਭਰਤੀ ਕਰਨੀ ਆ। ਮੈਂ ਉਹ ਕੰਮ ਕੀਤਾ ਤੇ ਉਸ ਤੋਂ ਬਾਅਦ ਮੈਂ ਚੁੱਪ ਆ ਤੇ ਮੈਂ ਕੋਈ ਕਿਸੇ ਦੇ ਖਿਲਾਫ ਨਹੀਂਗਾ, ਨਾ ਮੈਂ ਪੁਨਰ ਸੁਰਜੀਤੀ ਦਲ ਦੇ ਆ ਨਾ ਕਿਸੇ ਹੋਰ ਦੇ ਆ। ਸੋ ਉਹਨਾਂ ਨੇ ਇਸ ਤਰੀਕੇ ਦੇ ਨਾਲ ਗੱਲ ਨੂੰ ਮੱਧਮ ਜੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਪਰ ਉਹ ਗਰੁੱਪ ਵੀ ਹੁਣ ਠੁੱਸ ਹੋ ਗਿਆ ਮੈਨੂੰ ਲੱਗਦਾ।
ਆਪਾਂ ਇਹਨੂੰ ਕਹਿ ਸਕਦੇ ਹਾਂ ਜੀ ਠੁੱਸ ਆ। ਉਹਦਾ ਕਾਰਨ ਮੈਨੂੰ ਲੱਗਦਾ ਜੀ, ਦੇਖੋ ਹੋ ਸਕਦਾ ਮੇਰਾ ਅੰਦਾਜ਼ਾ ਗਲਤ ਹੋਵੇ, ਪਰ ਮੈਨੂੰ ਲੱਗਦਾ ਵੀ ਇਹ ਅੰਦਾਜ਼ਾ ਸ਼ਾਇਦ ਹੀ ਗਲਤ ਹੋਵੇ, ਕਿਉਂਕਿ ਆਉਂਦੇ ਸਮੇਂ ਦੇ ਵਿੱਚ ਪੁਨਰ ਸੁਰਜੀਤੀ ਦਲ ਦੇ ਕਈ ਬੰਦੇ ਮੁੜ ਕੇ ਬਾਦਲ ਧੜੇ ਦੇ ਵਿੱਚ ਆ ਜਾਣੇ, ਕੁਝ ਕੁ ਸ਼ਾਇਦ ਇੱਥੇ ਵੀ ਰਹਿਣ, ਕੁਝ ਕਿਸੇ ਹੋਰ ਪਾਸੇ ਤੁਰ ਜਾਣੇ ਆ। ਕਿਉਂਕਿ ਦੇਖੋ ਪਾਰਟੀ ਬਣਾਉਣੀ ਕੋਈ ਔਖਾ ਕੰਮ ਨਹੀਂਗਾ ਜੀ। ਪਾਰਟੀ ਭਾਵੇਂ ਤੁਸੀਂ ਕੱਲ੍ਹ ਨੂੰ ਰਜਿਸਟਰਡ ਕਰਵਾ ਲਓ, ਉਹਦਾ ਬੂਥ ਪੱਧਰ ਤੱਕ, ਗਲੀ ਪੱਧਰ ਤੱਕ, ਪੱਤੀ ਪੱਧਰ ਤੱਕ ਆਪਦਾ ਕੇਡਰ ਪੈਦਾ ਕਰਨਾ, ਦਫ਼ਤਰ ਬਣਾਉਣੇ, ਪ੍ਰਚਾਰ ਕਰਨਾ, ਸਮੱਗਰੀ ਬਣਾਉਣੀ, ਇਹ ਬਹੁਤ ਮਹਿੰਗਾ ਕੰਮ ਆ, ਬੜਾ ਪੈਸੇ ਵਾਲਾ ਵੀ ਕੰਮ ਆ, ਬੜੇ ਇਹਦੇ 'ਚ ਐਫਰਟ ਲੱਗਦੇ ਆ, ਜਿਹੜੇ ਕਿ ਇਹਨਾਂ ਦੇ ਕੋਲੋਂ ਹਾਲੇ ਤੱਕ ਲਾਏ ਨਹੀਂ ਗਏ। ਕੋਈ ਹਾਲੇ ਤੱਕ ਬਹੁਤ ਵੱਡੀ ਕਹਿ ਦਈਏ ਵੀ ਝੰਡੀ ਆ, ਬਹੁਤ ਵੱਡਾ ਕੋਈ ਸਰਗਰਮ ਵਿਚਾਰ ਹੈਗਾ, ਸਰਗਰਮ ਪਾਰਟੀ ਚੱਲ ਰਹੀ ਆ, ਕੁਛ ਵੀ ਇਹੋ ਜਿਹਾ ਨਹੀਂ ਗਾ ਜੀ।
ਅੱਛਾ, ਜੇ ਇਹ ਗੱਲ ਚੱਲੀ ਆ ਹੁਣ ਤਾਂ ਤੁਸੀਂ ਦੇਖਿਆ ਹੀ ਆ ਨਤੀਜੇ ਜਿਹੜੇ ਆਏ ਆ ਬਲਾਕ ਸੰਮਤੀ ਦੇ, ਇਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਬਹਿਬਲ ਕਲਾਂ ਤੇ ਸਰਾਵਾਂ ਵਾਲੇ ਉਹ ਦੋਨੋਂ ਹੀ ਕੈਂਡੀਡੇਟ ਜਿਹੜੇ ਸੀ ਉਹ ਬਾਦਲ ਸਾਹਿਬ ਦੇ ਕੈਂਡੀਡੇਟ ਜਿੱਤ ਗਏ, ਸੁਖਬੀਰ ਸਿੰਘ ਬਾਦਲ ਦੇ। ਇਹਦਾ ਮਤਲਬ ਲੋਕਾਂ ਨੇ ਜਿਹੜੀ ਬੇਅਦਬੀ ਵਾਲੀ ਗੱਲ ਸੀ ਉਹ ਅੱਖੋਂ ਪਰੋਖੇ ਕਰਤੀ।
ਦੇਖੋ ਮੰਨਿਆ ਤਾਂ ਇਹੀ ਜਾ ਰਿਹਾ ਜੀ। ਦੇਖੋ ਜਿਹੜੀ ਨਾ ਇਹ ਚੋਣ ਆ ਜੀ, ਇਸ ਚੋਣ ਨੂੰ ਮੈਂ ਇਹ ਨਹੀਂ ਗੱਲ ਕਹਿੰਦਾ ਵੀ ਭਾਈ ਇਹਦੇ ਕੋਈ ਨਤੀਜੇ ਆ ਬਿਲਕੁਲ ਇਹ 2027 ਦੇ ਵਿੱਚ ਵੀ ਬਿਲਕੁਲ ਉੱਤੋਂ ਥੱਲੀ ਕਰ ਦੇਣਗੇ, ਪਰ ਹਾਂ ਜਿਸ ਤਰੀਕੇ ਦੇ ਨਤੀਜੇ ਆਏ ਆ ਇਹਨੇ ਕਈ ਕੁਝ ਸਾਬਤ ਕੀਤਾ ਜੀ ਕਿ ਲੋਕ ਆ ਜਿਹੜੇ ਉਹ ਅਕਾਲੀ ਦਲ ਦੇ ਨਾਲ ਫਿਰ ਇੱਕ ਵਾਰੀ ਲਗਾ ਰੱਖਣ ਲੱਗੇ ਆ। ਤੇ ਹੁਣ ਤਾਂ ਡਾਇਨਾਸੌਰਾਂ ਦੀ ਜੰਗ ਚੱਲ ਰਹੀ ਹੈ ਜੀ ਪੰਜਾਬ ਦੇ ਵਿੱਚ, ਇਸ ਵੇਲੇ ਡਾਇਨਾਸੌਰਾਂ ਦਾ ਰੌਲਾ ਪੈ ਰਿਹਾ। ਦੇਖੋ ਅਕਾਲੀ ਦਲ AI ਦੇ ਰਾਹੀਂ ਵੀਡੀਓ ਬਣਾ ਰਿਹਾ ਵੀ ਸੁਖਬੀਰ ਸਿੰਘ ਬਾਦਲ ਸੰਗਲ ਪਾ ਕੇ ਤੁਰੇ ਆਉਂਦੇ ਡਾਇਨਾਸੌਰ ਨੂੰ। ਇੱਕ ਵੀਡੀਓ ਦੇ ਵਿੱਚ ਅਸੀਂ ਦੇਖਿਆ ਜੀ ਕਿ ਉਹ ਟਰਾਲੀ ਦੇ ਵਿੱਚ ਡਾਇਨਾਸੌਰ ਆ ਤੇ ਟਰੈਕਟਰ ਚਲਾ ਕੇ ਆਉਂਦੇ ਆ, ਇੱਕ ਦੇ ਵਿੱਚ ਡਾਇਨਾਸੌਰ ਦੇ ਉੱਤੇ ਬੈਠ ਕੇ ਆ ਰਹੇ ਆ ਤੇ ਮਗਰਲੇ ਪਾਸੇ ਆਵਾਜ਼ਾਂ ਆ ਰਹੀਆਂ, ਉਹ ਆ ਗਏ ਓਏ, ਆ ਗਏ ਓਏ, ਆ ਗਏ ਓਏ, ਅਕਾਲੀ ਵੀ ਆ ਗਏ ਤੇ ਡਾਇਨਾਸੌਰ ਵੀ ਆ ਗਏ। ਇੱਕ ਆਮ ਆਦਮੀ ਪਾਰਟੀ ਦੀ AI video ਆ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰੀਂ ਜਿਹੜੇ ਉਹ ਡਾਇਨਾਸੌਰ ਤੇ ਬੈਠ ਕੇ ਆ ਰਹੇ ਤੇ ਭਗਵੰਤ ਮਾਨ ਹੋਰੀ ਮੂਹਰੇ ਖੜ ਕੇ ਦਹਾੜਦੇ ਆ ਤੇ ਡਾਇਨਾਸੌਰ ਪਛਾਣ ਨੂੰ ਭੱਜ ਜਾਂਦਾ ਤੇ ਉਹ ਪੈਰ ਮਾਰਦੇ ਡਾਇਨਾਸੌਰ ਦੀ ਪੂਛ ਦੇ ਉੱਤੇ ਤੇ ਪੂਛ ਲੈ ਕੇ ਐ ਟੁੱਟ ਜਾਂਦੀ ਜਿਵੇਂ ਕਿਰਲੀ ਦੀ ਟੁੱਟਦੀ ਹੁੰਦੀ ਆ। ਇੱਕ ਤੀਜੀ ਵੀਡੀਓ ਜਿਹੜੀ ਕਾਂਗਰਸ ਦੀ ਆ, ਉਹਦੇ ਵਿੱਚ ਤਾਂ ਪ੍ਰੈਸ ਕਾਨਫਰੰਸ ਕੀਤੀ ਕਾਂਗਰਸ ਦੇ ਇੱਕ ਨੇਤਾ ਨੇ, ਉਹਦੀ ਨਿਆਣਿਆਂ ਵਾਲਾ ਜਿਹੜਾ ਖਿਡੌਣਾ ਹੁੰਦਾ ਜਿਹੜਾ ਜਿਹਦੇ 'ਚ ਹਵਾ ਭਰੀ ਹੁੰਦੀ ਡਾਇਨਾਸੌਰ 'ਚ, ਉਹ ਨਿੱਕਾ ਜਿਹਾ ਡਾਇਨਾਸੌਰ ਲੈ ਕੇ ਤੇ ਪੱਤਰਕਾਰਾਂ ਦੇ ਮੂਹਰੇ ਬੈਠਾ, ਤਿੰਨ ਮਾਰਦਾ ਵਿੱਚ ਉਹਦੇ, ਕਹਿੰਦੇ ਆਹ ਲਓ ਜੀ ਡਾਇਨਾਸੌਰ ਦੀ ਫੂਕ ਨਿਕਲ ਗਈ, ਇਹ ਨਹੀਂ 27 ਚ ਆਉਂਦੇ ਜੀ।
ਗਿਫਟ ਦਿੱਤਾ, ਖੈਰ, ਤੇ ਇਹ ਸਾਨੂੰ ਦੱਸੋ ਵੀ ਚੀਫ ਮਿਨਿਸਟਰ ਪੰਜਾਬ ਸਿਹਤ ਬੀਮਾ ਬਾਰੇ ਕਹਿੰਦੇ ਕਾਫੀ ਹੁਣ ਸੀਰੀਅਸ ਨੇ, ਕਦੋਂ ਸ਼ੁਰੂ ਹੋ ਜਾਣਾ ਜੀ ਸਿਹਤ ਬੀਮਾ?
ਦੇਖੋ, ਅੱਜ ਭਗਵੰਤ ਮਾਨ ਸਾਹਿਬ ਨੇ ਗੱਲ ਕਹੀ ਹੈ, ਮੁੱਖ ਮੰਤਰੀ ਨੇ, ਉਹ ਕਹਿੰਦੇ ਜੀ ਬਹੁਤ ਜਲਦ ਇਹ ਸਕੀਮ ਸ਼ੁਰੂ ਹੋਣ ਲੱਗੀ ਆ, ਪੰਜਾਬ ਦੇ 65 ਲੱਖ ਲੋਕਾਂ ਦਾ ਇਹਦੇ 'ਚ ਫਾਇਦਾ ਹੋਊਗਾ। ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਅਸੀਂ ਇਸ ਸਕੀਮ ਦੇ ਲਈ ਤਿਆਰੀਆਂ ਕੀਤੀਆਂ। ਇਹ ਕੈਸ਼ਲੈਸ ਬੀਮਾ ਯੋਜਨਾ ਹੋਊਗੀ, ਇਹਦੇ ਵਿੱਚ ਸਰਕਾਰੀ ਤੇ ਗੈਰ ਸਰਕਾਰੀ ਹਸਪਤਾਲ ਇਹਦੇ ਵਿੱਚ ਸ਼ਾਮਲ ਕੀਤੇ ਆ। ਉਹ ਕਹਿੰਦੇ ਜੀ ਕਿ ਬਹੁਤ ਜਲਦ 65 ਲੱਖ ਪਰਿਵਾਰਾਂ ਨੂੰ ਇਹਦਾ ਲਾਭ ਮਿਲੂਗਾ। ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕਹਿੰਦੇ ਛੇਤੀ ਕੀਤੀ ਜਾ ਰਹੀ ਹੈ। 10 ਲੱਖ ਰੁਪਏ ਤੱਕ ਦਾ ਬੀਮਾ ਜਿਹੜਾ ਉਹ ਕਹਿੰਦੇ ਜੀ ਕਿ ਹਰ ਘਰ ਦਾ, ਉਹ ਕਹਿੰਦੇ ਜੀ ਕੈਸ਼ਲੈਸ ਹੋਊਗਾ। ਤੇ ਉਹ ਕਹਿੰਦੇ ਜੀ ਸੂਬੇ ਦੀ ਸਰਕਾਰ ਇਸ ਤਰੀਕੇ ਦੇ ਉਪਰਾਲੇ ਹੋਰ ਵੀ ਕਰਦੀ ਰਹੂਗੀ। ਆਧਾਰ ਕਾਰਡ ਤੇ ਰਾਸ਼ਨ ਕਾਰਡ ਜਿਹਦੇ ਕੋਲੇ ਹੈਗਾ ਉਹਨੂੰ ਇਸ ਸਕੀਮ ਦਾ ਲਾਭ ਮਿਲੂਗਾ।
ਆਪ ਜੀ ਨੇ ਕਈ ਖਬਰਾਂ 'ਚ ਦੱਸਿਆ ਸੀ ਵੀ ਕੈਪਟਨ ਅਮਰਿੰਦਰ ਸਿੰਘ ਕਈ ਆਪਣੇ ਬਿਆਨਾਂ 'ਚ ਇਹੋ ਜਿਹੇ ਇਸ਼ਾਰੇ ਦੇ ਗਏ ਜਿਹਦੇ ਨਾਲ ਲੱਗਦਾ ਕਿ ਸ਼ਾਇਦ ਉਹ ਕਾਂਗਰਸ 'ਚ ਹੀ ਵਾਪਸ ਆ ਜਾਣ, ਤੇ ਫਿਰ ਜਿਹੜੀ ਰਾਜਾ ਵੜਿੰਗ ਹੋਰਾਂ ਨੂੰ ਬੜੀ ਚਿੰਤਾ ਹੋ ਗਈ ਇਸ ਗੱਲ ਦੀ। ਕੀ ਕਿਹਾ ਉਹਨਾਂ ਨੇ ਇਹਦੇ ਬਾਰੇ?
ਰਾਜਾ ਵੜਿੰਗ ਨੇ ਅੱਜ ਇਹ ਗੱਲ ਕਹੀ ਆ ਵੀ ਕੈਪਟਨ ਅਮਰਿੰਦਰ ਸਿੰਘ ਨੇ ਨਾ ਤਾਂ ਆਉਣਾ ਤੇ ਨਾ ਕਿਸੇ ਨੇ ਲਿਆਉਣਾ। ਕੈਪਟਨ ਅਮਰਿੰਦਰ ਸਿੰਘ ਤਾਂ ਸਿਰਫ ਤੇ ਸਿਰਫ ਆਪਦੇ ਆਪ ਨੂੰ ਪਰਖ ਕੇ ਦੇਖ ਰਹੇ ਆ, ਕਿਉਂਕਿ ਬੀਜੇਪੀ ਦੇ ਵਿੱਚ ਇਹਨਾਂ ਦੀ ਪੁੱਛ ਦੱਸ ਹੈ ਨਹੀਂ ਸੀ, ਇਸ ਕਰਕੇ ਇਹਨਾਂ ਦੇ ਵੱਲੋਂ ਸ਼ਗੂਫਾ ਛੱਡਿਆ ਗਿਆ। ਉਹ ਕਹਿੰਦੇ ਜੀ ਕਿ ਇਹਨਾਂ ਦੇ ਪਿੜ ਪੱਲੇ ਕੁਝ ਨਹੀਂ ਗਾ ਹੁਣ, ਇਹ ਤਾਂ ਬੀਜੇਪੀ ਦੇ ਵਿੱਚ ਅਟੈਂਸ਼ਨ ਭਾਲਦੇ ਸੀ ਤੇ ਉਹ ਮਿਲ ਗਈ। ਉਹ ਕਹਿੰਦੇ ਵੀ ਨਹੀਂ ਤਾਂ ਇਹ ਨਹੀਂ ਵੀ ਇਹਨਾਂ ਨੂੰ ਲੈ ਕੇ ਆ ਰਹੇ ਆ, ਨਾ ਬੜਾ ਸਰਦਾ ਨਹੀਂ ਗਾ, ਇਹ ਇੱਥੋਂ ਹੀ ਗਏ ਆ, ਕੁਛ ਨਹੀਂ ਕੀਤਾ ਇਹਨਾਂ ਨੇ। ਉਹ ਕਹਿੰਦੇ ਵੀ ਕੈਪਟਨ ਅਮਰਿੰਦਰ ਸਿੰਘ ਨੇ ਸੋਚੀ ਸਮਝੀ ਰਣਨੀਤੀ ਦੇ ਤਹਿਤ ਇਹ ਗੱਲਾਂ ਕਹੀਆਂ ਸੀ, ਇਸ ਤੋਂ ਇਲਾਵਾ ਕਹਿੰਦੇ ਹੋਰ ਕੁਝ ਵੀ ਨਹੀਂ। ਉਹ ਵੈਸੇ ਨਾ ਪੰਜਾਬ ਦੀ ਰਾਜਨੀਤੀ ਵੈਸੇ ਸਿੰਘ ਸਾਹਿਬ ਮਜ਼ਾਕ ਜਿਹਾ ਬਣ ਕੇ ਰਹਿ ਗਈ ਆ। ਜਿਹੜੇ ਜਿਆਣੀ ਸਾਹਿਬ ਨੇ, ਸੁਰਜੀਤ ਕੁਮਾਰ ਜਿਆਣੀ ਸਾਹਿਬ, ਉਹਨਾਂ ਦਾ ਵੀ ਇੱਕ ਬਿਆਨ ਬੜਾ ਵਾਇਰਲ ਹੋ ਰਿਹਾ। ਉਹ ਇੱਕ ਥਾਂ ਦੇ ਉੱਤੇ ਗੱਲ ਕਹਿੰਦੇ ਵੀ ਦੇਖੋ ਮੇਰੀ ਰੱਬ ਨਾਲ ਸਿੱਧੀ ਗੱਲ ਹੁੰਦੀ ਹੈ ਤਾਂ ਮੈਂ ਜਿਹਦੇ ਸਿਰ ਦੇ ਉੱਤੇ ਹੱਥ ਧਰ ਦਿੰਦਾ ਤੇ ਉਹ ਐਮਐਲਏ ਬਣ ਜਾਂਦਾ। ਕਹਿੰਦੇ ਪਹਿਲਾਂ ਮੈਂ ਸ਼ੇਰ ਸਿੰਘ ਘੁਬਾਇਆ ਦੇ ਸਿਰ ਤੇ ਹੱਥ ਧਰਿਆ ਸੀ, ਉਹ ਬਣ ਗਏ। ਉਹਨਾਂ ਦੇ ਮੁੰਡੇ ਦਵਿੰਦਰ ਘੁਬਾਇਆ ਦੇ ਸਿਰ ਤੇ ਹੱਥ ਧਰਿਆ, ਉਹ ਬਣ ਗਏ। ਕਹਿੰਦੇ ਮੇਰੇ ਕੋਲ ਇੱਕੋ ਬੰਦੇ ਦੇ ਸਿਰ ਦੇ ਉੱਤੇ ਗਲਤ ਹੱਥ ਧਰਿਆ ਗਿਆ, ਉਹ ਹੈਗਾ ਜੀ ਨਰਿੰਦਰਪਾਲ ਸਵਨਾ, ਜਿਹੜੇ ਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਆ। ਇੱਥੇ ਮੇਰੀ ਗਲਤੀ ਹੋ ਗਈ, ਬਾਕੀ ਮੈਂ ਸਭ ਦੇ ਸਿਰ ਤੇ ਸਹੀ ਹੱਥ ਧਰਿਆ ਜੀ।
ਬੜੀਆਂ ਹਾਸੋਹੀਣੀਆਂ ਗੱਲਾਂ ਕਈ ਪੋਲੀਟੀਸ਼ੀਅਨ ਕਰਦੇ ਆ। ਖੈਰ, ਰਾਣਾ ਬਲਾਚੌਰੀਆ ਜਿਹਦਾ ਕਤਲ ਹੋ ਗਿਆ ਸੀ, ਉਹਦਾ ਸੋਨੇ ਦਾ ਕੜਾ ਲਾਹ ਕੇ ਲੈ ਗਿਆ ਸੀ ਕੋਈ ਮਰੇ ਪਏ ਦਾ। ਉਹ ਪਤਾ ਲੱਗਿਆ ਜੀ ਕਿ ਉਹਦਾ ਮਹਿੰਗਾ ਫੋਨ ਤੇ ਕੜਾ ਕੌਣ ਲਾਹ ਕੇ ਲੈ ਗਿਆ, ਦੇ ਗਿਆ ਕੋਈ?
ਨਹੀਂ ਸਿੰਘ ਸਾਹਿਬ, ਹਾਲੇ ਦੇ ਕੇ ਤਾਂ ਨਹੀਂ ਗਿਆ, ਪਰ ਇੱਥੋਂ ਇਹ ਪਤਾ ਲੱਗ ਗਿਆ ਜੀ ਕਿ ਪੰਜਾਬ ਦੇ ਵਿੱਚ ਕੁਝ ਕੁ ਲੋਕਾਂ ਦੇ ਅੰਦਰ ਇਨਸਾਨੀਅਤ ਨਾਂ ਦੀ ਚੀਜ਼ ਹੈ ਨਹੀਂ। ਇਹ ਪਹਿਲੀ ਵਾਰ ਨਹੀਂ ਘਟਨਾ ਵਾਪਰੀ ਜੀ, ਇਸ ਤੋਂ ਇਲਾਵਾ ਵੀ ਬੜੀ ਵਾਰ ਆਈਆਂ ਖਬਰਾਂ।
ਆਪਾਂ ਕੁਝ ਕੁ ਹਫ਼ਤੇ ਪਹਿਲਾਂ red FM ਤੇ ਖਬਰ ਸਾਂਝੀ ਕੀਤੀ ਸੀ ਵੀ ਲੁਧਿਆਣੇ ਦੇ ਵਿੱਚ ਮੈਰਿਜ ਪੈਲੇਸ 'ਚ ਵਿਆਹ ਹੋਇਆ, ਕੁੜੀ ਦੀ ਡੋਲੀ ਆਥਣ ਨੂੰ ਤੋਰਤੀ ਜਲੰਧਰ ਵੱਲ ਨੂੰ ਹੋ ਕੇ, ਮੁੰਡਾ ਜਲੰਧਰ ਦਾ ਤੇ ਕੁੜੀ ਦਾ ਮਾਪਾ ਪਰਿਵਾਰ ਆ ਜਿਹੜਾ ਪੇਕਾ ਉਹ ਹੈਗਾ ਜੀ ਸਰਹੰਦ ਵੱਲ। ਉਹ ਵਾਪਸ ਜਾਂਦੇ ਸੀਗੇ ਜਦੋਂ ਮਾਪੇ ਤੇ ਆਪਦੇ ਸਰਹੰਦ ਦੇ ਵੱਲ, ਰਾਹ ਦੇ ਵਿੱਚ ਗੱਡੀ ਦਾ ਐਕਸੀਡੈਂਟ ਹੋ ਗਿਆ ਤੇ ਉਹਦੇ ਵਿੱਚ ਕੁੜੀ ਦੀ ਮਾਂ, ਕੁੜੀ ਦੇ ਬਾਪ, ਕੁੜੀ ਦੀ ਚਾਚੀ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਉਹਦੇ ਵਿੱਚ 2 ਜਣੇ ਗੰਭੀਰ ਜ਼ਖਮੀ ਹੋ ਗਏ। ਤੇ ਉਹਨਾਂ ਨੂੰ ਮਰਿਆਂ ਨੂੰ ਜਾਂ ਜ਼ਖਮੀਆਂ ਨੂੰ ਚੱਕਣ ਤੋਂ ਪਹਿਲਾਂ, ਕਿਉਂਕਿ ਉੱਥੇ ਸ਼ਗਨਾਂ ਵਾਲੇ ਲਿਫਾਫੇ ਵੀ ਸੀ ਉਹਨਾਂ ਦੇ ਕੋਲ, ਸੋਨਾ ਵੀ ਸੀਗਾ ਉਹਨਾਂ ਦੇ ਕੋਲੇ ਜੀ, ਗਹਿਣਾ ਗੱਟਾ ਹੋਰ ਵੀ ਸੀਗਾ ਉਹਨਾਂ ਦੇ ਕੋਲੇ, ਐਪਲ ਦੀਆਂ ਘੜੀਆਂ ਉਹਨਾਂ ਦੇ ਕੋਲੇ, ਆਈਫੋਨ ਵੀ ਸੀਗੇ, ਉਹ ਸਾਰਾ ਕੁਝ ਹੀ ਕੋਈ ਲੈ ਗਿਆ ਜੀ। ਉਹਨਾਂ ਨੂੰ ਚੱਕਿਆ ਬਾਅਦ ਦੇ ਵਿੱਚ ਤੇ ਸਮਾਨ ਪਹਿਲਾਂ ਲੈ ਗਿਆ। ਉਹ ਵੀ ਹੀ ਰਾਣਾ ਬਲਾਚੌਰੀਆ ਨਾਲ ਹੋਇਆ। ਆਪਾਂ ਜਾਣਦੇ ਜੀ ਕਿ ਇੱਧਰ ਪਿਛਲੇ ਦਿਨੀ ਉਹਦਾ ਕਤਲ ਹੋਇਆ, ਪਰ ਹੁਣ ਦੋਸ਼ ਇਹ ਹੈ ਜੀ ਕਿ ਉਹਦਾ ਪਿਸਤੌਲ, ਉਹਦਾ ਕੜਾ, ਉਹਦੀ ਚੇਨ ਸਾਰਾ ਕੁਝ ਲਾਹ ਕੇ ਲੈ ਗਏ ਤੇ 5-6 ਤੋਲੇ ਦਾ ਕੜਾ, 5-6 ਤੋਲੇ ਦੀ ਚੇਨ ਆ ਤੇ ਪਿਸਤੌਲ ਆ। ਹੁਣ ਮਾਪਿਆਂ ਨੇ ਵੀ ਤੇ ਟੂਰਨਾਮੈਂਟ ਦੇ ਪ੍ਰਬੰਧਕਾਂ ਨੇ ਵੀ ਇਹ ਗੱਲ ਕਹੀ ਵੀ ਭਾਈ ਓਨੇ ਪੈਸੇ ਲੈ ਲਓ, ਜੇ ਮੰਨ ਲਓ 10 ਤੋਲੇ ਸੋਨਾ, ਤੁਸੀਂ 10 ਤੋਲਿਆਂ ਦੇ ਪੈਸੇ ਲੈ ਲਓ, ਪਿਸਤੌਲ ਦੇ ਪੈਸੇ ਲੈ ਲਓ, ਕੋਈ ਗੁਪਤ ਤਰੀਕੇ ਦੇ ਨਾਲ ਹੋਰ ਕੋਈ ਤਰੀਕਾ ਚੁਣ ਲਓ ਵੀ ਭਾਈ ਸਾਨੂੰ ਚੀਜ਼ ਮਿਲ ਜਾਏ, ਤੁਹਾਨੂੰ ਪੈਸੇ ਮਿਲ ਜਾਣ, ਪਰ ਸਾਡੀ ਇਹ ਆਖਰੀ ਨਿਸ਼ਾਨੀ ਹੈ ਸਾਡੇ ਪੁੱਤ ਦੀ ਵੀ ਸਾਨੂੰ ਇਹ ਮੋੜ ਦਿਓ ਜੀ।
ਦੇਖੋ, ਉਹਨਾਂ ਦੀ ਰਿਕੁਐਸਟ ਤਾਂ ਬੜੀ ਜੈਨੂਅਨ ਹੈ। ਅੱਛਾ, ਬਾਕੀ ਜਲੰਧਰ ਦੀ ਫੈਕਟਰੀ ਦੇ ਵਿੱਚ ਕੀ ਹਾਦਸਾ ਹੋਇਆ? ਕਹਿੰਦੇ ਬੜਾ ਦਰਦਨਾਕ ਸੀ।
ਹਾਂ ਬਿਲਕੁਲ ਜੀ, ਬੜਾ ਦਰਦਨਾਕ ਹਾਦਸਾ ਵਾਪਰਿਆ। ਇਹ ਜਲੰਧਰ ਦੀ ਇੱਕ ਫੈਕਟਰੀ ਦੇ ਵਿੱਚ ਹੋਇਆ। ਇਹ ਗਦਾਈਪੁਰ ਰੋਡ ਦੇ ਉੱਤੇ ਇੱਕ ਫੈਕਟਰੀ ਆ, ਜਿਹਦੇ ਵਿੱਚ ਪਤਾ ਲੱਗਾ ਜੀ ਕਿ ਇੱਥੇ ਅੱਜ ਇੱਕ ਜਿਹੜਾ ਕੈਂਟਰ ਆ ਚਾਬੀਆਂ ਨਾਲ ਭਰਿਆ, ਉਹ ਡਿੱਗ ਪਿਆ ਜੀ ਤੇ ਇਹਦੇ ਵਿੱਚ ਇੱਕ ਔਰਤ ਦੀ ਮੌਤ ਹੋਈ ਆ, 2 ਬੰਦਿਆਂ ਦੀ ਮੌਤ ਹੋਈ ਆ। ਤੇ ਇਹ ਬੜੀ ਚਿੰਤਾਜਨਕ, ਬੜੀ ਦੁਖਦਾਈ ਖਬਰ ਆ ਵੀ ਇੱਥੇ ਮਿੰਟਾਂ ਸਕਿੰਟਾਂ ਦੇ ਵਿੱਚ ਕੀ ਹੋ ਗਿਆ। ਇਹਦੇ ਵਿੱਚ 3 ਜਣਿਆਂ ਦੀ ਮੌਤ ਹੋਈ ਆ ਜੀ ਤੇ 9 ਜਣੇ ਇਹਦੇ ਵਿੱਚ ਗੰਭੀਰ ਜ਼ਖਮੀ ਹੋਏ ਆ ਜੀ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ, ਧੁੰਦ ਕਿੰਨੀ ਕੁ ਪੈਂਦੀ ਹੈ?
ਧੁੰਦ ਬਹੁਤ ਪੈ ਰਹੀ ਹੈ ਜੀ ਪੰਜਾਬ ਦੇ ਵਿੱਚ, ਹਰ ਰੋਜ਼ ਹੀ ਬੜੇ ਹਾਦਸੇ ਵਾਪਰ ਰਹੇ ਆ। ਅੱਜ ਵੀ ਅੱਧੀ ਦਰਜਨ ਤੋਂ ਵੱਧ ਹਾਦਸੇ ਵੱਖ-ਵੱਖ ਥਾਵਾਂ ਤੇ ਵਾਪਰੇ ਆ, ਬੜੇ ਲੋਕ ਜ਼ਖਮੀ ਹੋ ਰਹੇ ਆ, ਮੌਤਾਂ ਦੀਆਂ ਖਬਰਾਂ ਵੀ ਆਉਂਦੀਆਂ। 4-5 ਦਿਨ ਲਗਾਤਾਰ ਸੰਘਣੀ ਧੁੰਦ ਪੰਜਾਬ ਦੇ ਵਿੱਚ ਇਵੇਂ ਪੈਣੀ ਆ। ਕੱਲ੍ਹ ਤਾਂ ਐਸਾ ਹਾਲ ਸੀਗਾ ਜੀ ਕਿ ਤੁਹਾਨੂੰ 10 ਮੀਟਰ ਵੀ ਅੱਗੇ ਦਿਸਦਾ ਨਹੀਂ ਸੀ। ਸੋ ਸੜਕ ਹਾਦਸੇ ਬਹੁਤ ਵਾਪਰ ਰਹੇ ਆ ਪੰਜਾਬ ਦੇ ਵਿੱਚ। ਹੋ ਸਕਦਾ 72 ਘੰਟਿਆਂ ਦੇ ਵਿੱਚ ਕੁਝ ਥਾਵਾਂ ਤੇ ਕਣੀਆਂ ਵੀ ਪੈ ਜਾਣ, ਪਰ ਇਸ ਵੇਲੇ ਪੰਜਾਬ ਦੇ ਵਿੱਚ ਪੂਰੀ ਠੰਡ ਹੈ ਜੀ, ਜ਼ੋਰਦਾਰ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ, ਬਹੁਤ ਧੰਨਵਾਦ।